ਸੋ ਅੰਮ੍ਰਿਤਸਰ ਦੇ ਪਿੰਡਾਂ ਦੇ ਗ੍ਰੰਥੀ ਸਾਹਿਬ, ਸਿੰਘ ਸਾਹਿਬਾਨ ਅੰਮ੍ਰਿਤਪਾਲ ਦੇ ਹੱਕ ਵਿੱਚ ਆ ਰਹੇ ਨੇ, ਅਨਾਉਂਸਮੈਂਟਾਂ ਹੋ ਰਹੀਆਂ ਨੇ, ਖਤਰਾ ਵਿਰੋਧੀਆਂ ਲਈ ਬਹੁਤ ਵੱਡਾ ਖੜਾ ਹੋ ਰਿਹਾ।
ਗ੍ਰੰਥੀ ਸਿੰਘਾਂ ਨੇ ਮਤਾ ਪਾਸ ਕੀਤਾ ਹੈ, ਪਾਇਆ ਵੀ ਜਿੰਨੇ ਵੀ ਆਪਣੇ ਖਡੂਰ ਸਾਹਿਬ ਦੇ ਵਿੱਚ ਨੇੜੇ ਤੇੜੇ ਰਿਸ਼ਤੇਦਾਰ ਨੇ, ਗੁਰੂ ਘਰਾਂ ਦੇ ਗ੍ਰੰਥੀ ਨੇ ਜਾਂ ਹੋਰ ਆਪਣੇ ਕੋਈ ਵੀਰ ਭੈਣ ਨੇ, ਸਾਰੇ ਜਾਣੇ ਅੰਮ੍ਰਿਤਪਾਲ ਨੂੰ ਵੋਟ ਪਾਓ।
ਅੰਮ੍ਰਿਤਪਾਲ ਨੂੰ ਇੱਕ ਇੱਕ ਵੋਟ ਪਾ ਕੇ ਕਾਮਯਾਬ ਬਣਾਈਏ।
ਕਿਉਂਕਿ ਜਿਹੜੇ ਪੁਰਾਣੇ ਸਰਪੰਚ ਨੇ ਤੁਹਾਨੂੰ ਕਿਸੇ ਨਾ ਕਿਸੇ ਪਾਰਟੀ ਨਾਲ ਸੰਬੰਧਿਤ ਹੋਣਗੇ। ਉਹਨਾਂ ਕੀਤਾ ਹੁਣ ਵੀ ਸਾਰੇ ਜਾਣੇ ਕਹਿੰਦੇ ਹੁਣ ਪਾਰਟੀ ਛੱਡੋ, ਅੱਜ ਆਪਾਂ ਨੂੰ ਆਪਣੇ ਪੰਥ ਦੀ ਹਨਾ ਆਪਣੇ ਹੱਕਾਂ ਦੀ ਗੱਲ ਕਰਨੀ ਚਾਹੀਦੀ ਹੈ। ਇਸ ਲਈ ਆਪਾਂ ਨੂੰ ਅੰਮ੍ਰਿਤਪਾਲ ਨੂੰ ਮੌਕਾ ਦੇਣਾ ਚਾਹੀਦਾ ਤੇ ਅੰਮ੍ਰਿਤਪਾਲ ਨੂੰ ਭਾਰੀ ਗਿਣਤੀ ਨਾਲ, ਭਾਰੀ ਬਹੁਮਤ ਨਾਲ ਵੋਟਾਂ ਪਾ ਕੇ ਜਿਤਾਉਣਾ ਚਾਹੀਦਾ।
Punjab ਬਚਾਉਣਾ ਤਾਂ ਤੁਹਾਨੂੰ ਇੱਕ ਇੱਕ ਵੋਟ ਹੈ ਜਿਹੜੀ ਪਾਰਟੀਬਾਜ਼ੀਆਂ ਤੋਂ ਉੱਪਰ ਉੱਠ ਕੇ ਅੰਮ੍ਰਿਤਪਾਲ ਨੂੰ ਇੱਕ ਇੱਕ ਵੋਟ ਪਾ ਕੇ ਕਾਮਯਾਬ ਬਣਾਈਏ।
ਤਾਂ ਹੁਣ ਵਲਟੋਹਾ ਕਹਿੰਦਾ ਵੀ ਉੱਥੇ ਤਾਂ ਉਹ ਫਿਲਮਾਂ ਦੇਖਦਾ LED ਤੇ ਅੰਮ੍ਰਿਤਪਾਲ, ਉੱਥੇ ਉਹਨੂੰ ਮਿਲੇ ਹੋਈ ਆ ਕਿਚਨ ਸਾਂਭਣ ਦੇ ਲਈ ਉਹਨੂੰ ਲਾਂਗਰੀ ਮਿਲਿਆ ਹੋਇਆ, ਉੱਥੇ ਜਿੰਮ ਆ, ਮੋਬਾਈਲ ਫੋਨ ਨੇ, ਬਹੁਤ ਕੁਝ ਆ। ਅਜਿਹੀਆਂ ਗੱਲਾਂ ਵਲਟੋਹਾ ਨੇ ਕਰੀਆਂ ਨੇ।
ਹੁਣ ਵਿਰਸਾ ਸਿੰਘ ਵਲਟੋਹਾ ਨੇ ਤਾਂ 1.5 ਸਾਲ ਲਾਏ ਨੇ ਜੇਲ੍ਹ ਵਿੱਚ, ਉਹ ਦੱਸ ਰਹੇ ਨੇ ਵੀ ਮੈਂ ਲਾ ਕੇ ਆਇਆ, ਮੈਂ ਜੇਲ੍ਹ ਕੱਟ ਕੇ ਆਇਆ, ਮੈਂ ਜੇਲ੍ਹ ਕੱਟ ਕੇ ਆਇਆ ਨਾ। ਗੱਲ ਤੇ ਸਟੈਂਡ ਲੈ ਰਹੇ ਨੇ ਅਕਾਲੀ ਦਲ ਵਾਲੇ, ਬੰਦੀ ਸਿੰਘਾਂ ਦੀ ਰਿਹਾਈ ਤੇ ਅੰਮ੍ਰਿਤਪਾਲ ਨੂੰ Punjab ਲਿਆਉਣ ਦੀ ਮੰਗ ਤੇ ਕਿਸਾਨਾਂ ਦੇ ਮਸਲੇ ਲੈ ਕੇ ਕਹਿੰਦੇ ਅਸੀਂ ਤਾਂ ਨਹੀਂ ਬੀਜੇਪੀ ਨਾਲ ਗੱਠਜੋੜ ਕੀਤਾ ਨਾ।
ਕਿ ਭਾਈ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਦਿੱਤੀ, ਕੇਜਰੀਵਾਲ ਨੂੰ ਕਿਉਂ ਦਿੱਤੀ, ਦੋਹਰਾ ਕਾਨੂੰਨ ਕਿਉਂ ਅਪਣਾਇਆ ਜਾ ਰਿਹਾ? ਇਹ ਜਿਹੜਾ ਮਾਪਦੰਡ ਆ ਇਹ ਸਿੱਖਾਂ ਲਈ ਹੈ ਤੇ ਕਿਉਂ ਆ?
ਹੁਣ ਅੰਮ੍ਰਿਤਪਾਲ ਨੇ 2-7 ਦਿਨ ਲਈ ਕਿਹਾ ਸੀਗਾ, ਚਲੋ ਉਹ ਵੀ ਕੀ ਕੀਤਾ ਸੀ, ਪਰੋਲ ਨਹੀਂ, ਸਿਰਫ ਕਿਹਾ ਸੀਗਾ ਮੈਨੂੰ ਮੇਰੇ ਜਿਹੜੇ ਕਾਗਜ਼ਾਤ ਨੇ, ਨੋਮੀਨੇਸ਼ਨ ਮੈਂ ਕਾਗਜ਼ਾਤ ਦੀ ਪ੍ਰਕਿਰਿਆ ਕਰ ਲਵਾਂ। ਪਾਲ ਨੂੰ ਉਹਦੀ ਪਰਮਿਸ਼ਨ ਨਹੀਂ ਦਿੱਤੀ ਤੇ ਕੇਜਰੀਵਾਲ ਨੂੰ ਦੇ ਦਿੱਤੀ ਪ੍ਰਚਾਰ ਕਰਨ ਦੀ। ਇਹ ਥੋੜ੍ਹਾ ਮੋਟਾ ਤਾਂ ਹੈਗਾ ਫਰਕ ਵੀ ਜਿਵੇਂ ਅੰਮ੍ਰਿਤਪਾਲ ਨੂੰ ਜਿਵੇਂ ਕਿ ਉਹਨਾਂ ਨੇ ਚਲੋ ਟਾਈਮ ਮੰਗਿਆ ਸੀ ਪਹਿਲਾਂ 7 ਦਿਨ ਦਾ ਹੈ ਨਾ, ਉਹ ਟਾਈਮ ਉਹਨਾਂ ਨੂੰ ਮਿਲਿਆ ਨਹੀਂ, ਜੇਲ੍ਹ ਦੇ ਵਿੱਚ ਉਹਨਾਂ ਨੇ ਸਾਰੀ ਪ੍ਰਕਿਰਿਆ ਪੂਰੀ ਕੀਤੀ। ਵੀ ਭਾਈ ਸਾਹਿਬ ਨੇ ਚਲੋ ਟਾਈਮ ਨਹੀਂ ਦਿੱਤਾ ਬਾਹਰ ਆਉਣ ਦਾ, ਨਹੀਂ ਸਮਾਂ ਮਿਲਿਆ, ਤਾਂ ਕਿਤੇ ਨਾ ਕਿਤੇ ਉਹਨਾਂ ਨੇ ਅਪੀਲ ਕੀਤੀ ਹੈ ਵੀ ਤੁਸੀਂ ਵੀ ਮੈਂ ਹੁਣ ਇਹ ਆਪਣੇ ਲਈ ਨਹੀਂ, ਮੈਂ ਆਪਣੇ ਪੰਥ ਲਈ ਇਹ ਜਿਹੜਾ ਕਦਮ ਚੱਕਿਆ, ਤੁਸੀਂ ਵੀ ਮੇਰਾ ਸਾਥ ਦੇਣਾ, ਕਿਉਂਕਿ ਕਿਤੇ ਨਾ ਕਿਤੇ ਚਾਂਸ ਹੋ ਸਕਦੇ ਨੇ ਵੀ ਕੋਈ ਨਾ ਕੋਈ ਗਲਤੀ ਕੱਢ ਕੇ ਜਾਂ ਕੋਈ ਨਾ ਕੋਈ ਰਿਜੈਕਸ਼ਨ ਲਾ ਕੇ ਉਹਦੀ ਫਾਈਲ ਰਿਜੈਕਟ ਹੋ ਸਕਦੀ। ਲੀਡਰਾਂ ਨੂੰ ਤਾਂ ਆਪੋ ਆਪਣੀਆਂ ਹੁਣ ਜਿਹੜੀਆਂ ਕਹਿੰਦੇ ਹੁੰਦੇ ਕੁਰਸੀਆਂ ਦੀ ਪਹਿਲਾਂ ਹੀ ਖਤਰਾ ਪੈ ਗਿਆ, ਉਹਨਾਂ ਨੇ ਮਨ 'ਚ ਡਰ ਪਹਿਲਾਂ ਹੀ ਪਿਆ ਪਿਆ ਕਿ ਅਸੀਂ ਵੀ ਅੰਮ੍ਰਿਤਪਾਲ ਕਿਤੇ ਨਾ ਕਿਤੇ ਤੋਂ ਸੀਟ ਕੱਟ ਸਕਦਾ।
ਲੋਕ ਸਭਾ ਹਲਕਾ ਖਡੂਰ ਸਾਹਿਬ ਦੀਆਂ ਚਰਚਾਵਾਂ ਪੂਰੇ ਹਿੰਦੁਸਤਾਨ ਦੇ ਵਿੱਚ ਹੋ ਰਹੀਆਂ ਨੇ। ਅੰਮ੍ਰਿਤਪਾਲ ਆਜ਼ਾਦ ਉਮੀਦਵਾਰ ਜਦੋਂ ਦਾ ਨੋਮੀਨੇਸ਼ਨ ਉਸਨੇ ਭਰਿਆ, ਸਾਰਿਆਂ ਦੀ ਨਿਗਾਹਾਂ ਨੇ, ਜਿਹੜੇ ਪੰਜਾਬੀ ਨੂੰ ਜਾਣਦੇ ਨੇ, ਅੰਮ੍ਰਿਤਪਾਲ ਨੂੰ ਜਾਣਦੇ ਨੇ।
ਬੜੀ ਜਿਹੜੀ ਉਸ ਸੀਟ ਦੀ ਚਰਚਾ ਹੋ ਰਹੀ ਆ, ਕੋਈ ਹੌਟ ਸੀਟ ਕਹਿ ਰਿਹਾ ਕੋਈ ਉਹ, ਪਰ ਉਹ ਹੌਟ ਸੀਟ ਨਹੀਂ ਹੈ, ਉਹ ਪੰਥਕ ਸੀਟ ਆ। ਪੰਥ ਕਿਉਂ ਆ? ਕਿਉਂਕਿ ਉੱਥੇ ਦੇ ਜਿਹੜੇ ਮਾਝੇ ਵਾਲੇ ਭਾਊਆਂ ਨੇ ਜੋ 84 ਵੇਲੇ ਜੋ ਕੁਛ ਉਹਨਾਂ ਨੇ ਹੰਢਾਇਆ ਜਾਂ ਗੁਰੂਆਂ ਦੇ ਨਾਲ ਜਿਹੜਾ ਸਾਥ ਦਿੱਤਾ, ਉਹਨਾਂ ਨੂੰ ਹਰ ਕੋਈ ਜਾਣਦਾ ਜਿਨ੍ਹਾਂ ਨੇ ਇਤਿਹਾਸ ਪੜ੍ਹਿਆ। ਸੋ ਉਸ ਸੀਟ ਦੀ ਚਰਚਾ ਅਸੀਂ ਰੋਜ਼ ਕਰਦੇ ਹਾਂ। ਅੱਜ ਭਾਈ ਸਾਹਿਬ ਦੇ ਜਿਹੜੇ ਨਾਲ ਲੋਕ ਜੁੜੇ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਮੇਰਾ ਸਾਥੀ ਲਖਵੀਰ ਸਿੰਘ ਆ। ਲਖਵੀਰ ਸਿੰਘ, ਪਹਿਲਾਂ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਤੁਹਾਨੂੰ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ।
ਅੱਛਾ, ਖਡੂਰ ਸਾਹਿਬ ਜਿਹੜਾ ਇਲਾਕਾ ਏ, ਉੱਥੇ ਦੇ ਲੋਕ ਅਤੇ ਉੱਥੇ ਦੇ ਜ਼ਿਆਦਾਤਰ ਜਿਹੜੇ ਰਾਜਨੀਤਿਕ ਲੀਡਰ ਨੇ, ਉਹਨਾਂ ਚਰਚਾ ਅੰਮ੍ਰਿਤਪਾਲ ਦੀ ਬਹੁਤ ਭਖੀ ਪਈ ਆ ਵੀ ਭਾਈ ਅੰਮ੍ਰਿਤਪਾਲ ਨਾਮਜ਼ਦਗੀ ਭਰ ਚੁੱਕੇ ਆ। ਪਰ ਮੁੱਦਾ ਇਹ ਆ ਕਿ 17 ਮਈ ਤੋਂ ਲੈ ਕੇ 20 ਮਈ ਤੱਕ ਪਤਾ ਲੱਗ ਜੂਗਾ ਕਿ ਉਹ ਜਿਹੜੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਨੇ ਰਿਜੈਕਟ ਹੁੰਦੇ ਨੇ ਜਾਂ ਫਿਰ ਉਹ ਸਿਲੈਕਟ ਹੁੰਦੇ ਨੇ। ਇਹ ਨਿਗਾਹ ਇਹਦੇ 'ਤੇ ਪਹਿਲਾਂ ਟਿਕੀ ਹੋਈ ਆ। ਤੁਹਾਨੂੰ ਲੱਗਦਾ ਵੀ ਉਹ ਸਿਲੈਕਟ ਹੋ ਜਾਣਗੇ?
ਤਰਨ, ਇੱਕ ਤਾਂ ਲੱਗਦਾ ਥੋੜ੍ਹਾ ਮੋਟਾ ਕਿਤੇ ਨਾ ਕਿਤੇ ਵੀ ਜਿਵੇਂ ਅੰਮ੍ਰਿਤਪਾਲ ਨੂੰ ਜਿਵੇਂ ਕਿ ਉਹਨਾਂ ਨੇ ਚਲੋ ਟਾਈਮ ਮੰਗਿਆ ਸੀ ਪਹਿਲਾਂ 7 ਦਿਨ ਦਾ, ਹੈ ਨਾ, ਉਹ ਟਾਈਮ ਉਹਨਾਂ ਨੂੰ ਮਿਲਿਆ ਨਹੀਂ। ਜੇਲ੍ਹ ਦੇ ਵਿੱਚ ਉਹਨਾਂ ਨੇ ਸਾਰੀ ਪ੍ਰਕਿਰਿਆ ਪੂਰੀ ਕੀਤੀ। ਹਾਲਾਂਕਿ ਅੰਮ੍ਰਿਤਪਾਲ ਦੇ ਵਕੀਲ ਨੇ ਜੇਲ੍ਹ 'ਚ ਜਿਹੜੀ ਕਰਕੇ ਆਏ ਨੇ, ਉਹ ਜੇਲ੍ਹ 'ਚ ਬਾਹਰ ਆਉਣ ਸਾਰ ਲਾਈਵ ਹੋ ਕੇ ਕਿਹਾ ਲੋਕਾਂ ਨੂੰ ਵੀ ਭਾਈ ਸਾਹਿਬ ਨੇ ਚਲੋ ਟਾਈਮ ਨਹੀਂ ਦਿੱਤਾ ਬਾਹਰ ਆਉਣ ਦਾ, ਨਹੀਂ ਸਮਾਂ ਮਿਲਿਆ, ਤਾਂ ਕਿਤੇ ਨਾ ਕਿਤੇ ਉਹਨਾਂ ਨੇ ਅਪੀਲ ਕੀਤੀ ਆ ਵੀ ਤੁਸੀਂ ਵੀ ਮੈਂ ਹੁਣ ਇਹ ਆਪਣੇ ਲਈ ਨਹੀਂ, ਮੈਂ ਆਪਣੇ ਪੰਥ ਲਈ ਇਹ ਜਿਹੜਾ ਕਦਮ ਚੱਕਿਆ, ਤੁਸੀਂ ਵੀ ਮੇਰਾ ਸਾਥ ਦੇਣਾ। ਅੰਮ੍ਰਿਤਪਾਲ ਨੇ ਜੇਲ੍ਹ ਦੇ ਵਿੱਚ ਅਪੀਲ ਕੀਤੀ ਆ। ਪਰ ਕਿਤੇ ਨਾ ਕਿਤੇ ਹੁਣ ਅੰਮ੍ਰਿਤਪਾਲ ਨੇ ਤਾਂ ਜਿਵੇਂ ਹੁਣ ਨਾਮਜ਼ਦਗੀ ਪੱਤਰ ਭਰਤਾ, ਪਰ ਇਹਦੇ ਵਿੱਚ ਹੁਣ ਇਹ ਕਲੀਅਰ ਨਹੀਂ ਗਾ ਵੀ ਹਜੇ ਉਹ ਸਿਲੈਕਟ ਹੋਊਗਾ ਕਿ ਰਿਜੈਕਟ ਹੋਊਗਾ, ਕਿਉਂਕਿ ਕਿਤੇ ਨਾ ਕਿਤੇ ਚਾਂਸ ਹੋ ਸਕਦੇ ਨੇ ਵੀ ਕੋਈ ਨਾ ਕੋਈ ਗਲਤੀ ਕੱਢ ਕੇ ਜਾਂ ਕੋਈ ਨਾ ਕੋਈ ਰਿਜੈਕਸ਼ਨ ਲਾ ਕੇ ਉਹਦੀ ਫਾਈਲ ਰਿਜੈਕਟ ਹੋ ਸਕਦੀ ਹੈ। ਹਾਲਾਂਕਿ ਚਲੋ ਉਹਨਾਂ ਦੇ ਪਿੱਛੇ ਕੋਈ ਨਾ ਕੋਈ ਹੋਰ ਰੱਖਿਆ ਹੋਣਾ ਬੈਕਅਪ ਤਾਂ ਜ਼ਰੂਰ ਕੋਈ ਨਾ ਕੋਈ ਰੱਖਦਾ, ਉਹ ਨਹੀਂ ਦੱਸਦਾ ਨਾ ਅਗਲਾ, ਕਿਉਂਕਿ ਜਦੋਂ ਨਾਮਜ਼ਦਗੀ ਪੱਤਰ ਭਰਦੇ ਆ ਤਾਂ ਅਗਲਾ ਬੈਕਅਪ ਜ਼ਰੂਰ ਰੱਖਦਾ ਇਹਦੇ ਵਿੱਚ। ਚਲੋ ਇਹ ਗੱਲ ਆ ਗਈ ਹੁਣ ਸਮੇਂ ਦੇ ਅਕੋਰਡਿੰਗ, ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜੂਗਾ, ਸਾਫ਼ ਹੋ ਜੂਗਾ ਵੀ ਅੰਮ੍ਰਿਤਪਾਲ ਨੂੰ ਹੁਣ ਜਿਹੜਾ ਉਹ ਪੂਰੇ ਤੌਰ 'ਤੇ ਚੋਣ ਲੜਨ ਦੇ ਵਿੱਚ ਚੋਣ ਲੜਦਾ ਕਿ ਨਹੀਂ ਲੜਦਾ, ਵੀ ਉਹਨੂੰ ਪਰਮਿਸ਼ਨ ਮਿਲਦੀ ਹੈ ਕਿ ਨਹੀਂ, ਕਿਉਂਕਿ ਜੇਕਰ ਉਹ ਸੀਟ ਮਿਲ ਉਹਨੂੰ ਨਾਮਜ਼ਦਗੀ ਪੱਤਰ ਸਿਲੈਕਟ ਹੋ ਜਾਂਦਾ ਤਾਂ ਉਹ ਲੜ ਸਕਦਾ। ਪਰ ਕਿਤੇ ਨਾ ਕਿਤੇ ਲੜਨ ਤੋਂ ਪਹਿਲਾਂ ਹੀ ਅਤੇ ਖਡੂਰ ਸਾਹਿਬ ਦੇ ਹਲਕੇ ਦਾ ਆਪਾਂ ਹਾਲ ਦੇਖ ਹੀ ਲਿਆ ਤਾਂ ਨਾ, ਉੱਥੇ ਹੁਣ ਕੀ ਹਿਸਾਬ ਕਿਤਾਬ ਹੋਇਆ ਪਿਆ। ਲੀਡਰਾਂ ਨੂੰ ਤਾਂ ਆਪੋ ਆਪਣੀਆਂ ਹੁਣ ਜਿਹੜੀਆਂ ਕਹਿੰਦੇ ਹੁੰਦੇ ਕੁਰਸੀਆਂ ਦੀ ਪਹਿਲਾਂ ਹੀ ਖਤਰਾ ਪੈ ਗਿਆ, ਉਹਨਾਂ ਨੇ ਮਨ 'ਚ ਡਰ ਪਹਿਲਾਂ ਹੀ ਪਿਆ ਪਿਆ ਕਿ ਅਸੀਂ ਵੀ ਅੰਮ੍ਰਿਤਪਾਲ ਕਿਤੇ ਨਾ ਕਿਤੇ ਤੋਂ ਸੀਟ ਕੱਢ ਸਕਦਾ।
ਪਰ ਇੱਕ ਗੱਲ ਇਹ ਵੀ ਆ, ਤੁਸੀਂ ਕਿਹਾ ਵੀ ਅੰਮ੍ਰਿਤਪਾਲ ਨੂੰ ਹੈ ਨਾ 7 ਦਿਨ ਦੀ ਰਾਹਤ ਨਹੀਂ ਮਿਲੀ। ਕੇਜਰੀਵਾਲ ਝਾੜੂ ਵਾਲੇ ਨੇ ਹੈ ਨਾ, ਉਹਨਾਂ ਨੂੰ ਰਾਹਤ ਦੇ ਦਿੱਤੀ ਹੈ ਸੁਪਰੀਮ ਕੋਰਟ ਨੇ।
ਹਾਂ, ਸੁਪਰੀਮ ਕੋਰਟ ਨੇ।
ਲੋਕ ਇਹ ਵੀ ਸਵਾਲ ਖੜ੍ਹੇ ਕਰਦੇ ਇੰਟਰਨੈਟ 'ਤੇ ਕੱਲ੍ਹ ਦਾ ਚੱਲਦਾ ਕਿ ਭਾਈ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਦਿੱਤੀ, ਕੇਜਰੀਵਾਲ ਨੂੰ ਕਿਉਂ ਦਿੱਤੀ, ਦੋਹਰਾ ਕਾਨੂੰਨ ਕਿਉਂ ਅਪਣਾਇਆ ਜਾ ਰਿਹਾ? ਇਹ ਜਿਹੜਾ ਮਾਪਦੰਡ ਆ ਇਹ ਸਿੱਖਾਂ ਲਈ ਇਹ ਕਿਉਂ ਆ?
ਤੁਹਾਨੂੰ ਉਹੀ ਚੱਕਰ ਆ, ਇਹ ਅੱਜ ਦਾ ਨਹੀਂ, ਆਪਾਂ ਕੱਲ੍ਹ ਵੀ ਕੀਤੀ ਸੀ ਗੱਲਬਾਤ ਇਹਦੇ ਬਾਰੇ ਵੀ ਇਹ ਹੁਣ ਅੰਮ੍ਰਿਤਪਾਲ ਨੇ 2-7 ਦਿਨ ਲਈ ਕਿਹਾ ਸੀਗਾ, ਚਲੋ ਉਹ ਵੀ ਕੀ ਕੀਤਾ ਸੀ, ਪਰੋਲ ਨਹੀਂ, ਸਿਰਫ ਕਿਹਾ ਸੀਗਾ ਮੈਨੂੰ ਮੇਰੇ ਜਿਹੜੇ ਕਾਗਜ਼ਾਤ ਨੇ, ਨੋਮੀਨੇਸ਼ਨ ਮੈਂ ਕਾਗਜ਼ਾਤ ਪ੍ਰਕਿਰਿਆ ਕਰ ਲਵਾਂ ਅਤੇ ਚੰਗੀ ਤਰ੍ਹਾਂ ਹੋ ਜਾਂਦੀ ਹੈ ਬੰਦਾ ਜੇ ਆਪਣੀ ਹੱਥੀਂ ਕਰਦਾ। ਕਿਤੇ ਸਾਰੇ ਫੋਨ 'ਤੇ ਗੱਲਬਾਤ ਕਰਕੇ ਜਾਂ ਵਕੀਲ ਰਾਹੀਂ ਕਰਕੇ ਨਾ, ਗੱਲ ਵੱਖਰੀ ਆ। ਇੱਕ ਪਾਸੇ ਕਿਤੇ ਬੰਦੇ ਨੇ ਆਪ ਦੱਸਣਾ ਵੀ ਹਰੇਕ ਗੱਲ ਆਪਣੀ ਨਾ, ਅਤੇ ਬਹੁਤ ਫਰਕ ਆ ਕਿਤੇ ਨਾ ਕਿਤੇ। ਚਲੋ ਅੰਮ੍ਰਿਤਪਾਲ ਨੂੰ ਉਹਦੀ ਪਰਮਿਸ਼ਨ ਨਹੀਂ ਦਿੱਤੀ ਅਤੇ ਕੇਜਰੀਵਾਲ ਨੂੰ ਦੇ ਦਿੱਤੀ ਪ੍ਰਚਾਰ ਕਰਨ ਦੀ। ਇਹ ਥੋੜ੍ਹਾ ਮੋਟਾ ਤਾਂ ਹੈਗਾ ਫਰਕ ਥੋੜ੍ਹਾ ਮੋਟਾ। ਆਪਾਂ ਕੱਲ੍ਹ ਤੋਂ ਪਰਸੋਂ ਤੋਂ ਇਹੀ ਗੱਲ ਦੇਖ ਰਹੇ ਹਾਂ, ਸੋਸ਼ਲ ਮੀਡੀਆ 'ਤੇ ਲਗਾਤਾਰ ਇਸ ਚੀਜ਼ ਦਾ ਵਿਰੋਧ ਹੋ ਰਿਹਾ ਵੀ ਕੇਜਰੀਵਾਲ ਨੂੰ ਪਰਮਿਸ਼ਨ ਕਿਉਂ ਦਿੱਤੀ ਅਤੇ ਅੰਮ੍ਰਿਤਪਾਲ ਨੂੰ ਪਰੋਲ ਕਿਉਂ ਨਹੀਂ ਦਿੱਤੀ, ਵੀ ਸਿੱਖਾਂ ਨਾਲ ਇਹ ਵਿਤਕਰਾ ਕਿਉਂ ਕੀਤਾ ਜਾਂਦਾ।
ਤੇ ਹੁਣ ਆਪਾਂ ਕਰਦੇ ਹਾਂ ਵਿਰੋਧੀਆਂ ਦੀ ਗੱਲ। ਵਿਰੋਧੀ ਖੜ੍ਹੇ ਨੇ ਬਲਟੋਹਾ, ਹੈ ਨਾ? ਅਤੇ ਬਲਟੋਹੇ ਤੋਂ ਪਹਿਲਾਂ ਇੱਕ ਇਹ ਵੀ ਗੱਲ ਆ, ਬਲਟੋਹੇ ਦੇ ਕਈ ਬਿਆਨ ਆਏ, ਉਹਨਾਂ ਤੋਂ ਪਹਿਲਾਂ ਇੱਕ ਗੱਲ ਮੈਂ ਇਹ ਕਹਿਣੀ ਚਾਹੁੰਦਾ ਕਿ ਲੋਕ ਇਹ ਸਵਾਲ ਕਰਦੇ ਨੇ ਕਿ ਕੇਜਰੀਵਾਲ ਨੂੰ ਜਿਹੜੀ ਦੇ ਦਿੱਤੀ ਆ, ਉਹਨੂੰ ਕਿਉਂ ਨਹੀਂ ਦਿੱਤੀ ਅੰਮ੍ਰਿਤਪਾਲ ਨੂੰ, ਹੈ ਨਾ, ਜਿਹੜੀ ਰਾਹਤ। ਸੋ ਲੋਕ ਕਾਫੀ ਵਿਰੋਧ ਕਰ ਰਹੇ ਨੇ, ਕਾਨੂੰਨ ਸਾਰਿਆਂ ਲਈ ਕਹਿੰਦੇ ਬਰਾਬਰ ਵੀ ਹੋਣਾ ਚਾਹੀਦਾ, ਵਾਕਈ ਹੀ ਬਰਾਬਰ ਹੋਣਾ ਚਾਹੀਦਾ। ਤਾਂ ਹੁਣ ਬਲਟੋਹਾ ਕਹਿੰਦਾ ਵੀ ਉੱਥੇ ਤਾਂ ਉਹ ਫਿਲਮਾਂ ਦੇਖਦਾ LED 'ਤੇ ਅੰਮ੍ਰਿਤਪਾਲ, ਉੱਥੇ ਉਹਨੂੰ ਮਿਲੇ ਹੋਈ ਆ ਕਿਚਨ ਸਾਂਭਣ ਦੇ ਲਈ ਉਹਨੂੰ ਲਾਂਗਰੀ ਮਿਲਿਆ ਹੋਇਆ, ਉੱਥੇ ਜਿੰਮ ਆ, ਮੋਬਾਇਲ ਫੋਨ ਨੇ, ਬਹੁਤ ਕੁਝ ਆ। ਅਜਿਹੀਆਂ ਗੱਲਾਂ ਬਲਟੋਹਾ ਨੇ ਕਰੀਆਂ ਨੇ। ਸੋ ਇਹ ਮੈਂ ਇੰਟਰਵਿਊ ਇੱਕ ਨਿੱਜੀ ਚੈਨਲ ਨੂੰ ਉਹਨਾਂ ਨੇ ਸੁਣੀ ਆ, ਸ਼ਾਇਦ ਤੁਸੀਂ ਵੀ ਸੁਣੀ ਹੋਣੀ ਆ। ਬਲਟੋਹੇ ਕਹਿ ਰਹੇ ਆ ਕਿ ਜਿਹੜਾ ਅੰਮ੍ਰਿਤਪਾਲ ਆ ਉਹਨੂੰ ਤਾਂ ਉੱਥੇ 5 ਸਟਾਰ ਵਰਗਾ ਜਿਹੜਾ ਉੱਥੋਂ ਸਾਰਾ ਕੁਛ ਮਿਲ ਰਿਹਾ ਅਤੇ ਅਜਿਹੀਆਂ ਜੇਲ੍ਹਾਂ ਤਾਂ ਮੈਂ 10 ਸਾਲ ਲਈ ਕੱਟਣ ਲਈ ਤਿਆਰ ਹਾਂ। ਪਰ ਮੇਰਾ ਇੱਕ ਸਵਾਲ ਆ ਕਿ ਬਲਟੋਹਾ ਸਾਹਿਬ 1.5 ਸਾਲ ਆਇਆ ਤੂੰ ਵੀ ਮੇਰੇ ਹਿਸਾਬ ਨਾਲ।
ਹੁਣ ਵਿਰਸਾ ਸਿੰਘ ਬਲਟੋਆ ਨੇ ਤਾਂ 1.5 ਸਾਲ ਲਾਏ ਨੇ ਜੇਲ੍ਹ ਵਿੱਚ, ਉਹ ਦੱਸ ਰਹੇ ਨੇ ਵੀ ਮੈਂ ਲਾ ਕੇ ਆਇਆ, ਮੈਂ ਜੇਲ੍ਹ ਕੱਟ ਕੇ ਆਇਆ, ਮੈਂ ਜੇਲ੍ਹ ਕੱਟ ਕੇ ਆਇਆ, ਨਾ।
ਉਹ 9 ਸਾਲ, ਤਕਰੀਬਨ 9 ਸਾਲ ਕੱਟ ਕੇ ਆਏ ਨੇ ਕਹਿੰਦੇ।
ਹਾਲਾਂਕਿ ਤਾਂ ਹਾਂ ਕੱਟ ਕੇ ਆਏ ਨੇ ਮਤਲਬ। ਹਾਲਾਂਕਿ ਤਾਂ ਇਹ ਉਹੀ ਪਾਰਟੀ ਹੁਣ ਪਿੱਛੇ ਜੇ ਬਿਕਰਮਜੀਤ ਸਿੰਘ ਮਜੀਠੀਆ ਦਾ ਬਿਆਨ ਆਇਆ ਸੀ ਅੰਮ੍ਰਿਤਪਾਲ ਬਾਰੇ, ਜਦੋਂ ਭਗਵੰਤ ਮਾਨ ਸਰਕਾਰ 'ਤੇ ਸਵਾਲ ਖੜ੍ਹੇ ਕਰਦੀ ਤੋਂ ਇਹ ਫੜਿਆ ਜਾਂਦਾ ਨਹੀਂ, ਵੀ ਸਾਨੂੰ ਦੱਸੋ ਸਾਡੀ ਸਰਕਾਰ ਹੁੰਦੀ ਸੀ ਮਿੰਟਾਂ 'ਚ ਫੜ ਕੇ ਜੇਲ੍ਹ 'ਚ ਕਰ ਦਿੰਦੇ ਹੈ ਨਾ।
ਹੂੰ ਹੂੰ
ਅੱਜ ਇਹ ਕਿਹੜੀ ਗੱਲ 'ਤੇ ਸਟੈਂਡ ਲੈ ਰਹੇ ਨੇ ਅਕਾਲੀ ਦਲ ਵਾਲੇ? ਬੰਦੀ ਸਿੰਘਾਂ ਦੀ ਰਿਹਾਈ ਅਤੇ ਅੰਮ੍ਰਿਤਪਾਲ ਨੂੰ Punjab ਲਿਆਉਣ ਦੀ ਮੰਗ ਅਤੇ ਕਿਸਾਨਾਂ ਦੇ ਮਸਲੇ ਲੈ ਕੇ।
ਹੂੰ
ਕਹਿੰਦੇ ਅਸੀਂ ਤਾਂ ਨਹੀਂ BJP ਨਾਲ ਗੱਠਜੋੜ ਕੀਤਾ ਨਾ।
ਹੂੰ
ਕਿਤੇ ਜਦੋਂ ਤਾਂ ਇਹਨਾਂ ਦੀ ਸਰਕਾਰ ਸੀ ਸੈਂਟਰ ਦੇ ਵਿੱਚ, BJP ਨਾਲ ਇਹਨਾਂ ਦਾ ਗੱਠਜੋੜ ਸੀ, ਸਰਕਾਰ ਇਹਨਾਂ ਅਕਾਲੀ ਦਲ ਦੀ ਸੀਗੀ, ਉਸ ਟਾਈਮ ਕਿਉਂ ਨਹੀਂ ਇਹਨੇ ਮੁੱਦਾ ਚੱਕਿਆ ਵਾਲਾ, ਕਿਉਂ ਨਹੀਂ ਉਹਨਾਂ ਤੋਂ ਹੱਲ ਹੋਇਆ, ਹੈ ਨਾ? ਅੱਜ ਉਹਨਾਂ ਨੂੰ ਕੀ ਲੋੜ ਪੈ ਗਈ ਸਹਾਰਾ ਲੈਣ ਦੀ?
ਜੀ ਬਿਲਕੁਲ, ਆਪਾਂ ਗੱਲ ਲੰਬੀ ਨਾ ਕਰੀਏ। ਹੁਣ ਇੱਥੇ ਆ ਗਿਆ ਬਲਟੋਹਾ ਨੇ ਇੱਕ ਬੜਾ ਅਜਿਹਾ ਬਿਆਨ ਦਿੱਤਾ ਕਿ ਉਹਦੀ ਧਰਮ ਪਤਨੀ ਉਹਨੂੰ ਰੋਜ਼ ਮਿਲਦੀ ਹੈ, ਉੱਥੇ ਉਹਦਾ ਕਮਰਾ ਲਿਆ ਹੋਇਆ। ਇਹ ਬੜਾ ਮੰਦਭਾਗਾ ਬਿਆਨ ਆ। ਇਸ ਬਿਆਨ ਦੀ ਅਸੀਂ ਵੀ ਨਿਖੇਧੀ ਕਰਦੇ ਹਾਂ ਕਿ ਬਲਟੋਹਾ ਸਾਹਿਬ ਅਜਿਹੇ ਰਾਜਨੀਤਿਕ ਲੀਡਰਾਂ ਨੂੰ ਬਿਆਨ ਦੇਣੇ ਚੰਗੇ ਨਹੀਂ ਲੱਗਦੇ। ਤੇ ਉੱਥੇ ਹੀ ਗੱਲ ਕਰਦੇ ਹਾਂ ਹੁਣ ਪਿੰਡਾਂ ਦੀ। ਅੰਮ੍ਰਿਤਸਰ ਦੇ ਕਈ ਪਿੰਡਾਂ ਦੇ ਵਿੱਚ ਗ੍ਰੰਥੀ ਸਿੰਘਾਂ ਨੇ ਮਤੇ ਵੀ ਪਾਏ ਨੇ, ਅਨਾਉਂਸਮੈਂਟਾਂ ਕੀਤੀਆਂ ਨੇ ਕਿ ਭਾਈ ਜਿਹੜੇ ਤੁਹਾਡੇ ਰਿਸ਼ਤੇਦਾਰ ਨੇ ਤਾਂ ਉਹ ਖਡੂਰ ਸਾਹਿਬ 'ਚ ਜਾ ਕੇ ਉਹਨਾਂ ਨੂੰ ਫੋਨ ਕਰੋ, ਮਿਲ ਕੇ ਆਓ ਵੀ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਵੋਟ ਪਾਉਣ। ਸੋ ਅੰਮ੍ਰਿਤਸਰ ਦੇ ਪਿੰਡਾਂ ਦੇ ਗ੍ਰੰਥੀ ਸਾਹਿਬ, ਸਿੰਘ ਸਾਹਿਬਾਨ ਅੰਮ੍ਰਿਤਪਾਲ ਦੇ ਹੱਕ ਵਿੱਚ ਆ ਰਹੇ ਨੇ, ਅਨਾਉਂਸਮੈਂਟਾਂ ਹੋ ਰਹੀਆਂ ਨੇ, ਖਤਰਾ ਵਿਰੋਧੀਆਂ ਲਈ ਬਹੁਤ ਵੱਡਾ ਖੜ੍ਹਾ ਹੋ ਰਿਹਾ।
ਤਾਂ ਲਗਾਤਾਰ ਅੰਮ੍ਰਿਤਪਾਲ ਦੇ ਪਰਿਵਾਰ ਨੂੰ, ਅੰਮ੍ਰਿਤਪਾਲ ਨੂੰ, ਹੈ ਨਾ, ਲਗਾਤਾਰ ਜਿਹੜੀ ਵੱਡੀ ਸਪੋਰਟ ਮਿਲਦੀ ਜਾ ਰਹੀ ਹੈ ਖਡੂਰ ਸਾਹਿਬ ਹਲਕੇ ਤੋਂ। ਜਿੱਥੇ ਪਹਿਲਾਂ ਦਰਬਾਰ ਸਾਹਿਬ ਤੋਂ ਗ੍ਰੰਥੀ ਨੇ ਅਪੀਲ ਕੀਤੀ ਸੀ ਨਾ ਵੀ ਅੰਮ੍ਰਿਤਪਾਲ ਭਾਈ ਸਿੰਘ ਜੀ ਹੁਣ ਸਪੋਰਟ ਕਰੋ, ਉੱਥੇ ਹੁਣ ਅੰਮ੍ਰਿਤਸਰ ਦੇ ਕਈ ਨੇੜਲੇ ਪਿੰਡਾਂ ਦੇ ਗ੍ਰੰਥੀ ਇਕੱਠੇ ਹੋਏ ਨੇ ਗ੍ਰੰਥੀ ਸਿੰਘਾਂ ਨੇ ਮਤਾ ਪਾਸ ਕੀਤਾ ਹੈ, ਪਾਇਆ ਵੀ ਜਿੰਨੇ ਵੀ ਆਪਣੇ ਖਡੂਰ ਸਾਹਿਬ ਦੇ ਵਿੱਚ ਨੇੜੇ ਤੇੜੇ ਰਿਸ਼ਤੇਦਾਰ ਨੇ, ਗੁਰੂ ਘਰਾਂ ਦੇ ਗ੍ਰੰਥੀ ਨੇ ਜਾਂ ਹੋਰ ਆਪਣੇ ਕੋਈ ਵੀਰ ਭੈਣ ਨੇ, ਸਾਰੇ ਜਾਣੇ ਅੰਮ੍ਰਿਤਪਾਲ ਨੂੰ ਵੋਟ ਪਾਓ, ਕਿਉਂਕਿ ਇਹ ਕੋਈ ਨਾ ਤਾਂ ਅੰਮ੍ਰਿਤਪਾਲ ਕੋਈ ਰਾਜਨੀਤਿਕ ਲੀਡਰ ਦਾ ਬੰਦਾ, ਇਹ ਸਿਰਫ ਪੰਥਕ ਪਾਰਟੀ ਆ ਅਤੇ ਪੰਥਕ ਸੀਟ 'ਤੇ ਅੰਮ੍ਰਿਤਪਾਲ ਪੰਥਕ ਹੀ ਬੰਦਾ ਅਤੇ ਪੰਥ ਦੀ ਉਹ ਗੱਲ ਕਰਦਾ।
ਜੀ
ਉਹਦੇ ਕਰਕੇ ਲਗਾਤਾਰ ਤਾਂ ਇਹ ਅੰਮ੍ਰਿਤਪਾਲ ਦੇ ਲਈ ਜਿਹੜੀ ਵੋਟ ਮੰਗੀ ਜਾ ਰਹੀ ਹੈ ਗ੍ਰੰਥੀ ਵੱਲੋਂ। ਕਿਤੇ ਨਾ ਕਿਤੇ ਇੱਕ ਚੀਜ਼ ਹੋਰ ਆ, ਹਲਕਾ ਖਡੂਰ ਸਾਹਿਬ ਦੇ ਇੱਕ ਪਿੰਡ ਦੀ ਗੱਲ ਆ ਅਤੇ ਉਹਨਾਂ ਨੇ ਮਤਾ ਪਾਇਆ, ਪਿੰਡ ਦੇ ਪੂਰੇ ਸਰਪੰਚ ਸੀ, ਸਾਬਕਾ ਸਰਪੰਚ, ਹੋਰ ਨੇੜਲੇ ਪਿੰਡਾਂ ਦੇ ਬੰਦੇ ਇਕੱਠੇ ਹੋਏ ਨੇ। ਉਹਨਾਂ ਨੇ ਇਕੱਠੇ ਹੋ ਕੇ ਇਹੀ ਅਪੀਲ ਕੀਤੀ ਆ ਕਿ ਕਿਤੇ ਨਾ ਕਿਤੇ ਆਪਾਂ ਨੂੰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਕਿਉਂਕਿ ਜਿਹੜੇ ਪੁਰਾਣੇ ਸਰਪੰਚ ਨੇ ਤਾਂ ਕਿਸੇ ਨਾ ਕਿਸੇ ਪਾਰਟੀ ਨਾਲ ਸੰਬੰਧਿਤ ਹੋਣਗੇ। ਉਹਨਾਂ ਕੀਤਾ ਹੁਣ ਵੀ ਸਾਰੇ ਜਾਣੇ ਕਹਿੰਦੇ ਹੁਣ ਪਾਰਟੀ ਛੱਡੋ, ਅੱਜ ਆਪਾਂ ਨੂੰ ਆਪਣੇ ਪੰਥ ਦੀ, ਹੈ ਨਾ, ਆਪਣੇ ਹੱਕਾਂ ਦੀ ਗੱਲ ਕਰਨੀ ਚਾਹੀਦੀ ਹੈ। ਇਸ ਲਈ ਆਪਾਂ ਨੂੰ ਅੰਮ੍ਰਿਤਪਾਲ ਨੂੰ ਮੌਕਾ ਦੇਣਾ ਚਾਹੀਦਾ ਅਤੇ ਅੰਮ੍ਰਿਤਪਾਲ ਨੂੰ ਭਾਰੀ ਗਿਣਤੀ ਨਾਲ, ਭਾਰੀ ਬਹੁਮਤ ਨਾਲ ਵੋਟਾਂ ਪਾ ਕੇ ਜਿਤਾਉਣਾ ਚਾਹੀਦਾ। ਲਗਾਤਾਰ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਇਹ ਜਿਹੜੀ ਲਗਾਤਾਰ ਉਹਨੂੰ ਸਪੋਰਟ ਮਿਲਦੀ ਜਾ ਰਹੀ ਹੈ। ਉੱਥੇ ਗੱਲ ਕੀਤੀ ਹੈ ਬੀਬੀ ਖਾਲੜਾ ਦੀ, ਬੀਬੀ ਪਰਮਜੀਤ ਖਾਲੜਾ ਲਗਾਤਾਰ ਅੰਮ੍ਰਿਤਪਾਲ ਦੇ ਹੱਕ 'ਚ ਪ੍ਰਚਾਰ ਕਰ ਰਹੀ ਹੈ। ਬੀਬੀ ਖਾਲੜਾ ਨੇ ਇਹੀ ਗੱਲ ਕਹੀ ਆ ਕਿ ਸਾਨੂੰ ਲਗਾਤਾਰ ਪਿੰਡਾਂ ਦੇ ਵਿੱਚੋਂ ਲੋਕ ਜਿਹੜੇ ਪਾਰਟੀ ਛੱਡ ਕੇ ਉੱਪਰ ਉੱਠ ਕੇ ਗੱਲਾਂ ਕਰ ਰਹੇ ਨੇ ਵੀ ਅਸੀਂ ਅੰਮ੍ਰਿਤਪਾਲ ਦਾ ਸਾਥ ਦੇਵਾਂਗੇ ਅਤੇ ਅੰਮ੍ਰਿਤਪਾਲ ਨੂੰ ਜਿਤਾ ਕੇ ਦਿੱਲੀ ਭੇਜਾਂਗੇ।
ਜੀ, ਤੇ ਕੁਛ ਕੁ ਸਾਡੇ ਕੋਲ ਪਿੰਡਾਂ ਦੇ ਨਾਮ ਆਏ ਨੇ ਜਿਹੜੇ ਪਿੰਡਾਂ ਵਿੱਚ ਪੰਚਾਇਤਾਂ ਨੇ ਮਤੇ ਪਾਏ ਨੇ। ਨੌਸ਼ਹਿਰਾ ਪੰਨੂਆਂ ਪਿੰਡਾਂ ਦੇ ਵਿੱਚ ਗੁਰੂ ਘਰ ਵਿੱਚ ਭਾਰੀ ਇਕੱਠ ਹੋਇਆ। ਇਹ ਇਕੱਠ ਨੇ ਜਿਹੜਾ ਉੱਥੇ ਭਾਈ ਸਾਹਿਬ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਜਿਹੜਾ ਕਿਹਾ ਕਿ ਅਸੀਂ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਅਸੀਂ ਗੁਰੂ ਘਰ ਦੇ ਵਿੱਚ ਅਸੀਂ ਅਨਾਉਂਸ ਕੀਤੀ ਹੈ, ਨੌਜਵਾਨਾਂ ਦਾ ਸਪੋਰਟਸ ਕਲੱਬ ਆ, ਉਹ ਵੀ ਇਕੱਠੇ ਹੋਏ ਕਿ ਅਸੀਂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਹੀ ਸਾਰਾ ਪਿੰਡ ਵੋਟ ਪਾਊਗਾ। ਸੋ ਇਹ ਆ ਤੇ ਅੰਮ੍ਰਿਤਸਰ ਦਾ ਪਿੰਡ, ਕਈ ਪਿੰਡਾਂ 'ਚ ਹੁਣ ਮਤੇ ਪਾਸ ਹੋਣ ਲੱਗ ਚੁੱਕੇ ਨੇ। ਲਖਵੀਰ ਸਿੰਘ ਨੇ ਦੱਸ ਤਾਂ ਦਿੱਤਾ ਕਿ ਬੀਬੀ ਖਾਲੜਾ ਵੀ ਪ੍ਰਚਾਰ ਕਰ ਰਹੇ ਨੇ, ਪ੍ਰਚਾਰ ਪੂਰੇ ਜ਼ੋਰਾਂ ਸ਼ੋਰਾਂ 'ਤੇ ਆ ਅਤੇ ਪਿੰਡਾਂ 'ਚ ਹੁਣ ਮਤੇ ਪਾਸ ਹੋ ਰਹੇ ਨੇ। ਹਾਲਾਂਕਿ ਵਲਟੋਹਾ ਤਾਂ ਵੱਡੇ ਵੱਡੇ ਕਹਿ ਰਹੇ ਆ ਵੀ ਮੈਂ ਤਾਂ ਜੀ ਬੜੇ ਧਰਮ ਦੀ ਲੜਾਈ ਲੜੀ ਆ। ਜੇ ਇਨਸਾਨ ਨੇ ਕਿਸੇ ਨੇ ਧਰਮ ਦੀ ਲੜਾਈ ਲੜੀ, ਉਹ ਦੱਸਦਾ ਨਹੀਂ ਹੁੰਦਾ ਵੀ ਮੈਂ ਲੜਾਈ ਲੜੀ ਆ। ਦੂਜੀ ਗੱਲ, ਜੇ ਕਿਸੇ ਚੀਜ਼ ਦੀ ਦੇਣ ਵੀ ਹੁੰਦੀ ਆ ਤਾਂ ਉਹਦੇ ਵਿੱਚ ਮੈਂ ਨਹੀਂ ਕਹੀਦੀ ਹੁੰਦੀ। ਵਲਟੋਹਾ ਦਾ ਹੋ ਸਕਦਾ ਵਿਰੋਧ ਕਈ ਪਿੰਡਾਂ 'ਚ ਹੋਣ ਵੀ ਲੱਗ ਚੁੱਕਿਆ, ਇੰਟਰਨੈਟ 'ਤੇ ਤਾਂ ਹੋ ਹੀ ਰਿਹਾ। ਅਤੇ ਉੱਥੇ ਹੀ ਗੱਲ ਕਰਦੇ ਹਾਂ ਕੁਲਬੀਰ ਜੀਰੇ ਦੀ, ਭਾਵੇਂ ਕਿ ਅੰਮ੍ਰਿਤਧਾਰੀ ਨੇ, ਕਾਂਗਰਸ ਦੇ ਨੇ, ਉਹਨਾਂ ਵੱਲੋਂ ਵੀ ਕਈ ਅਜਿਹੇ ਬਿਆਨ ਦਿੱਤੇ ਕਿ ਅੰਮ੍ਰਿਤਪਾਲ ਕਾਨੂੰਨ ਨੂੰ ਨਹੀਂ ਮੰਨਦਾ। ਸੋ ਇਹ ਵਕਤ ਦੱਸੇਗਾ ਕਿ ਹੁਣ ਵੋਟਾਂ ਵਿੱਚ ਕੀ ਹੋਵੇਗਾ। ਅਤੇ ਲਾਲਜੀਤ ਭੁੱਲਰ ਦਾ ਤਾਂ ਤੁਸੀਂ ਗੱਲ ਹੀ ਛੱਡ ਦਿਓ ਕਿ ਤਰਖਾਣ ਭਰਾਵਾਂ ਨੂੰ, ਰਾਮਗੜ੍ਹੀਆਂ ਨੂੰ ਇੱਕ ਅਜਿਹੇ ਸ਼ਬਦ ਬੋਲੇ ਜਿਹੜਾ ਉੱਥੇ ਵਿਰੋਧ ਹੋ ਰਿਹਾ। ਤਾਂ ਹੁਣ ਗੱਲ ਪੰਥਕ ਸੀਟ ਇਹ ਆ ਕਿ ਖਡੂਰ ਸਾਹਿਬ ਦੇ ਵਿੱਚ ਅੰਮ੍ਰਿਤਪਾਲ ਦੇ ਹੱਕ 'ਚ ਪੂਰੇ ਜ਼ੋਰਾਂ ਸ਼ੋਰਾਂ 'ਤੇ ਪ੍ਰਚਾਰ ਚੱਲ ਰਿਹਾ ਅਤੇ ਉੱਧਰ ਜਲੰਧਰ ਦੀ ਗੱਲ ਕੀਤੀ ਜਾਵੇ ਤਾਂ ਚੰਨੀ ਦੇ ਪੂਰਾ ਜ਼ੋਰਾਂ ਸ਼ੋਰਾਂ ਦਾ, ਪਰ ਉੱਥੇ ਪੇਚਾ ਜਿਹੜਾ ਫਸ ਚੁੱਕਿਆ ਚੰਨੀ ਅਤੇ ਰਿੰਕੂ ਦਾ, ਕਿਉਂਕਿ ਰਿੰਕੂ ਦੇ ਵੀ ਸ਼ਹਿਰ ਦੇ ਵਿੱਚ ਇੱਕ ਭਾਰੀ ਜਿਹੜਾ ਇਕੱਠ ਦੇਖਣ ਨੂੰ ਮਿਲਿਆ। ਤੇ ਬਿੱਟੂ ਤੇ ਰਾਜਾ ਵੜਿੰਗ ਦਾ ਵੀ ਹੋ ਸਕਦਾ ਕਾਫੀ ਪੇਚਾ ਫਸਿਆ ਆ। ਪਰ ਉੱਥੇ ਇੱਕ ਬਰਾੜ ਆ, ਕੀ ਨਾਮ ਆ ਅੰਮ੍ਰਿਤਸਰ ਲੁਧਿਆਣੇ ਜਿਹੜਾ ਆਜ਼ਾਦ ਉਮੀਦਵਾਰ ਕਮਲਜੀਤ ਬਰਾੜ, ਉਹ ਵੀ ਖੜੇ ਨੇ, ਕਮਲਜੀਤ ਬਰਾੜ ਆਜ਼ਾਦ ਉਮੀਦਵਾਰ। ਸੋ ਪੰਥਕ ਸੀਟ ਦੇ ਤੌਰ ਤੇ ਉਹ ਕਹਿੰਦੇ ਮੈਂ ਅੰਮ੍ਰਿਤਧਾਰੀ ਹਾਂ, ਮੈਂ ਕਾਂਗਰਸ ਦਾ ਬੰਦਾ ਸੀ, ਮੈਂ ਇੱਥੇ ਆਇਆ। ਉਹ ਵੀ ਪੂਰੇ ਜੋਰਾਂ ਸ਼ੋਰਾਂ 'ਚ ਪ੍ਰਚਾਰ ਕਰਨ ਲੱਗੇ ਨੇ। ਸੋ ਦੱਸ ਦਈਏ ਕਿ ਪੂਰਾ ਜੋਰਾਂ ਸ਼ੋਰਾਂ ਤੇ ਹਿੰਦੁਸਤਾਨ ਦੇ ਵਿੱਚ ਪ੍ਰਚਾਰ ਹੋ ਰਿਹਾ, Punjab ਦੇ ਵਿੱਚ ਹੁਣ ਨਿਗਾਹਾਂ ਟਿਕੀਆਂ ਹੋਈਆਂ ਨੇ। ਅੱਜ ਤਰੀਕ 12 ਹੋ ਚੁੱਕੀ ਆ ਤੇ 12 ਤਰੀਕ ਹੁਣ ਦੇ ਚੱਲਦੇ ਆ, ਹੁਣ ਜਿਹੜਾ ਨਾਮਜ਼ਦਗੀ ਪੱਤਰ ਦੇ ਦਿਨ ਸਿਰਫ 2 ਰਹਿ ਚੁੱਕੇ ਨੇ। ਦੇਖਦੇ ਹਾਂ ਕਿਹੜਾ ਕਿੱਥੇ ਕਿੱਥੇ ਨਾਮਜ਼ਦਗੀ ਦਾਖਲ ਕਰਦਾ। ਗੁਰਦਾਸਪੁਰ ਦੀ ਇੱਕ ਕੁੜੀ ਦੀ ਗੱਲ ਮੈਂ ਜ਼ਰੂਰ ਕਰਨੀ ਚਾਹੁੰਦਾ, ਇੱਕ ਆਜ਼ਾਦ ਉਮੀਦਵਾਰ ਕੁੜੀ ਪੜ੍ਹੀ ਲਿਖੀ ਖੜ੍ਹੀ ਆ। ਉਹ ਕਹਿੰਦੇ ਵੀ ਅਸੀਂ ਸਾਰੀ ਪਾਰਟੀਆਂ ਨੂੰ ਵੋਟਾਂ ਪਾ ਕੇ ਦੇਖ ਲਈਆਂ, PhD ਕੀਤੀ ਉਸ ਲੜਕੀ ਨੇ, ਉਹ ਆਜ਼ਾਦ ਉਮੀਦਵਾਰ ਖੜ੍ਹੀ ਆ। ਉਹਦਾ ਜ਼ਿਕਰ ਤਾਂ ਕਰਨਾ ਜ਼ਰੂਰੀ ਸਮਝਿਆ ਕਿਉਂਕਿ ਪੜ੍ਹੇ ਲਿਖੇ ਨੌਜਵਾਨ ਜੇ ਆਉਣਗੇ ਤਾਂ ਰਾਜਨੀਤੀ ਦੇ ਵਿੱਚ ਨਵੇਂ ਲੀਡਰ ਕੁਛ ਨਾ ਕੁਛ ਬਦਲਣਗੇ। ਸੋ ਹੋਰ ਮੁੱਦੇ ਲੈ ਕੇ ਫੇਰ ਹਾਜ਼ਰ ਹੋਵਾਂਗੇ, ਲੰਮੀ ਗੱਲਬਾਤ ਨਾ ਕਰੀਏ ਤੇ ਅੰਮ੍ਰਿਤਪਾਲ ਦੇ ਨਾਲ ਜੁੜੀ ਹੋਈ ਗੱਲਬਾਤ ਸਾਂਝੀ ਕੀਤੀ ਹੈ। ਨੈਸ਼ਨਲ ਮੀਡੀਆ ਦੀ ਵੀ ਖਬਰ ਸਾਂਝੀ ਕਰਾਂਗੇ ਇੱਕ ਦਿਨ ਕਿ ਨੈਸ਼ਨਲ ਤੇ ਕੀ ਚੱਲਦਾ, ਕੇਂਦਰ ਦੀ ਸਰਕਾਰ ਵਿੱਚ ਕਿਹੜਾ ਕਿੰਨੀਆਂ ਪਾਰਟੀਆਂ ਤੇ ਖੜਾ, ਕੀ ਖੜਾ, ਉਹਦੇ ਵੀ ਵਿਚਾਰ ਵਟਾਂਦਰਾ ਕਰਾਂਗੇ। ਜਲਦੀ ਲੈ ਕੇ ਹਾਜ਼ਰ ਹੋਵਾਂਗੇ। ਮੈਨੂੰ ਅਤੇ ਲਖਵੀਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।